ਜੀ, ਸਤਿ ਸ੍ਰੀ ਅਕਾਲ ਜੀ, welcome ਹੈ ਜੀ ਤੁਹਾਡਾ Noor cooking vlog ਦੇ ਉੱਪਰ। ਤੇ ਅੱਜ ਆਪਾਂ ਬਣਾਵਾਂਗੇ ਤੋਰੀਆਂ, ਘਿਓ ਵਾਲ ਘਿਓ ਤੋਰੀਆਂ ਜਿਹੜੀਆਂ ਆਪਾਂ ਮਲਾਈ ਪਾ ਕੇ ਬਣਾਵਾਂਗੇ। ਇਹਦੇ ਵਿੱਚ ਆਪਾਂ ਪਾਤੀ ਇੱਕ ਕੜਛੀ ਤੇਲ ਦੀ, ਇਹਨੂੰ ਗਰਮ ਹੋਣ ਦਿੰਨੇ ਆ ਤੇ ਫੇਰ ਪਾਉਣੇ ਆ ਇਹਦੇ ਵਿੱਚ ਆਪਾਂ ਜੀਰਾ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀਰਾ ਜੀ ਵਿੱਚ ਇਹਦੇ। ਇਸ ਤੋਂ ਨਾਲ ਹੀ ਪਾ ਦਾਂਗੇ ਆਪਾਂ ਲਸਣ। ਲਸਣ ਦੇ ਵਿੱਚ ਹੀ ਆਪਾਂ ਪਾ ਦਾਂਗੇ ਦੇਗੀ ਮਿਰਚ, ਯਾਨੀ ਕਿ ਕਸ਼ਮੀਰੀ ਮਿਰਚ, ਇਹ ਸਿਰਫ ਰੰਗ ਦੇਣ ਵਾਸਤੇ ਹੁੰਦੀ ਹੈ ਜੀ, ਹੋਰ ਇਹਦਾ ਕੋਈ ਕੰਮ ਨਹੀਂ। ਤੇ ਆਪਣੇ ਗੰਢੇ ਤੇ ਤੋਰੀਆਂ ਇਕੱਠੇ ਹੀ ਆਪਣੇ ਕੱਟੇ ਵੇ ਆਪਾਂ ਇਹਦੇ ਵਿੱਚ ਭੁੰਨ ਲਾਂਗੇ ਥੋੜ੍ਹਾ ਟਾਈਮ ਤੇਲ ਦੇ ਵਿੱਚ। ਬਹੁਤ ਵਧੀਆ ਟੇਸਟੀ ਸਬਜ਼ੀ ਬਣਦੀ ਹੈ ਜੀ। ਅੱਜ ਕੱਲ੍ਹ ਘਰ ਦੀ ਸਬਜ਼ੀ ਤਾਂ ਕਿਸੇ ਦੀ ਵੀ ਨਹੀਂ, ਮੁੱਲ ਦੀ ਸਬਜ਼ੀ ਆ ਹੈ ਨਾ, ਉਹ ਰਿੱਝਦੀ ਘੱਟ, ਆਪਾਂ ਕੁੱਕਰ 'ਚ ਹੀ ਬਣਾਵਾਂਗੇ। ਥੋੜ੍ਹਾ ਟਾਈਮ ਸੇਕ ਲੱਗਣ ਦਿੰਦੇ ਹਾਂ ਇਹਨਾਂ ਨੂੰ। ਤੇ ਇਸ ਦੇ ਨਾਲ ਹੀ ਪਾ ਦਾਂਗੇ ਜੀ ਆਪਾਂ ਆਪਣੀ ਲਾਲ ਹਰੀ ਮਿਰਚ, ਜਿਹੜੀ ਗਿੱਲੀਆਂ ਮਿਰਚਾਂ ਊਂ ਤਾਂ ਹੈ ਲਾਲ ਆ ਵੈਸੇ, ਗ੍ਰੈਂਡ ਕੀਤੀਆਂ ਆਪਾਂ, ਇਹ ਵਿੱਚ ਹੀ ਪਾ ਦਾਂਗੇ। ਇਸ ਦੇ ਨਾਲ ਹੀ ਪਾ ਦਾਂਗੇ ਲੂਣ ਤੇ ਹਲਦੀ। ਥੋੜ੍ਹੀਆਂ ਜਿਹੀਆਂ ਭੁੱਜ ਜੀ ਤੇ ਇਹਦੇ ਵਿੱਚ ਆਪਾਂ ਇੱਕ ਕੌਲੀ ਪਾ ਦਾਂਗੇ ਪਾਣੀ ਦੀ। ਅੱਧੀ ਕੌਲੀ ਹੋਰ ਪਾਣੀ ਦੀ ਪਾਤੀ ਜੀ, ਡੇਢ ਕੁ ਕੌਲੀ ਪਾਣੀ ਦੀ ਪਾ ਕੇ ਆਪਾਂ ਲਾ ਦਾਂਗੇ ਕੁੱਕਰ। ਕੁੱਕਰ ਦਾ ਲਾਤਾ ਢੱਕਣ ਜੀ, ਆਪਾਂ ਹੁਣ ਇਹਨੂੰ ਆ ਦੋ ਸੀਟੀਆਂ ਵੱਜਣ ਤੇ ਆਪਾਂ ਲਾਹ ਲਾਂਗੇ। ਲਓ ਜੀ, ਦੋ ਸੀਟੀਆਂ ਵੱਜਣ ਤੋਂ ਬਾਅਦ ਆਪਾਂ ਸਬਜ਼ੀ ਲਾਹ ਲਈ ਸੀ, ਲਾਹ ਕੇ ਆਪਾਂ ਆਪਦੇ ਫਰਾਈ ਪੈਨ 'ਚ ਕੱਢ ਲਈ ਆ ਜੀ। ਤੇ ਇਹਦੇ ਵਿੱਚ ਹੁਣ ਆਪਾਂ ਆਪਣੇ ਕੋਲ ਆ ਹੈਗੀ ਦੁੱਧ ਦੀ ਕਰੀਮ ਜੀ, ਇਹ ਇਹ ਆਪਾਂ ਦੁੱਧ ਨੂੰ ਉਬਾਲਾ ਜਿਹੜਾ ਦਵਾਉਣੇ ਉਹ ਤੋਂ ਕਰੀਮ ਲਾਉਣੀ, ਇਹ ਹੁਣ ਆਪਾਂ ਪਾ ਦਾਂਗੇ ਵਿੱਚ ਇਹਦੇ ਜਿੰਨੀ ਕੁ ਆਪਾਂ ਨੂੰ ਲੋੜ ਹੈ। ਤੇ ਉਦੋਂ ਬਾਅਦ 'ਚ ਆਪਾਂ ਪਾਵਾਂਗੇ ਦੁੱਧ ਜੀ ਤੇ ਇਹਨੂੰ ਦਵਾ ਲਾਂਗੇ ਉਬਾਲਾ। ਗਰਮ ਦੁੱਧ ਪਾ ਦਾਂਗੇ ਵਿੱਚ ਜੀ ਆਪਾਂ, ਫੁੱਲ ਫੈਂਟ ਵਾਲਾ ਦੁੱਧ। ਇਸ ਤਰ੍ਹਾਂ ਨਾਲ ਬਹੁਤ ਟੇਸਟੀ ਸਬਜ਼ੀ ਬਣਦੀ ਹੈ ਜੀ ਇਹ, ਜੇ ਆਪਾਂ ਦੁੱਧ ਦੀ ਮਲਾਈ ਪਾਉਣੇ ਆ। ਦੁੱਧ ਦੀ ਕਰੀਮ ਮਲਾਈ ਜਿਹੜਾ ਆਪਾਂ ਦੁੱਧ ਉਬਾਲਾ ਹਰ ਕੀ ਅੱਜ ਕੱਲ੍ਹ ਉਬਾਲਾ ਦਵਾ ਕੇ ਦੁੱਧ ਨੂੰ ਰੱਖਦਾ ਹੈ ਨਾ, ਉਹਦੀ ਆਪਾਂ ਮਲਾਈ ਪਾ ਕੇ ਕਰੀਮ ਪਾ ਕੇ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਉਬਾਲਾ ਦਵਾ ਲਾਂਗੇ।
ਥੋੜ੍ਹੀ ਜਿਹੀ ਆਪਾਂ ਹੋਰ ਕਰੀਮ ਪਾ ਲਈਏ ਜੀ, ਥੋੜ੍ਹੀ ਆ। ਟੇਸਟੀ ਟੇਸਟੀ ਸਬਜ਼ੀ ਬਣ ਜੂਗੀ ਫਿਰ। ਜੇ ਤੁਸੀਂ ਇਦੂੰ ਪਤਲੀ ਕਰਨੀ ਆ ਹੈ ਨਾ, ਤਾਂ ਫਿਰ ਤੁਸੀਂ ਦੁੱਧ ਪਾ ਸਕਦੇ ਆ, ਨਹੀਂ ਇਹਨੂੰ ਉਬਾਲਾ ਦਵਾ ਕੇ ਇੰਨੀ ਸਬਜ਼ੀ ਇਸ ਤਰ੍ਹਾਂ ਵਧੀਆ, ਜਿਹੜੀ ਮਾੜੀ ਮੋਟੀ ਮਲਾਈ ਦੀ ਗੰਢ ਹੋਊਗੀ ਉਹ ਖੁਰ ਜੂਗੀ ਅਤੇ ਟੇਸਟੀ ਸਬਜ਼ੀ ਬਣ ਜੂਗੀ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਇੱਕ ਉਬਾਲਾ ਦਵਾ ਲੈਂਦੇ ਹਾਂ। ਆਪਾਂ ਉਬਾਲਾ ਦਵਾਉਣ ਵਾਸਤੇ ਗੈਸ 'ਤੇ ਫੇਰ ਇਹਨੂੰ ਫਰਾਈ ਪੈਨ ਨੂੰ ਧਰਤਾ ਜੀ, ਕਰੀਮ ਪਾ ਕੇ ਜਿਹੜਾ ਇਸ ਤਰ੍ਹਾਂ ਆਹ ਗੰਢਾਂ ਜਿਹੀਆਂ ਦਿਸਦੀਆਂ ਵਿੱਚ ਮਲਾਈ ਦੀਆਂ, ਉਹ ਖੁਰ ਜਾਣਗੀਆਂ। ਇਹਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ ਜੀ। ਅਤੇ ਕਈ ਵਾਰ ਮਲਾਈ ਫਟ ਜਾਂਦੀ ਹੈ, ਦੁੱਧ ਫਟ ਜਾਂਦਾ, ਤੁਸੀਂ ਨਮਕ ਨੂਣ ਯਾਨੀ ਕਿ ਪਹਿਲਾਂ ਘੱਟ ਪਾ ਲਿਓ। ਘੱਟ ਨੂਣ ਪਾਉਂਗੇ ਅਤੇ ਫਿਰ ਜਦੋਂ ਇਹਨੂੰ ਉਬਾਲਾ ਆ ਕੇ ਹਟ ਗਿਆ, ਉਦੋਂ ਬਾਅਦ 'ਚ ਨੂਣ ਪਾ ਕੇ ਫਿਰ ਵੀ ਹਿਲਾਉਣਾ ਜੀ। ਕਈ ਵਾਰ ਦੁੱਧ ਫਟ ਜਾਂਦਾ, ਮਲਾਈ ਫਟ ਜਾਂਦੀ ਹੈ। ਅਤੇ ਕਰੀਮ ਪਾਉਣ ਨਾਲ ਬਹੁਤ ਟੇਸਟੀ ਸਬਜ਼ੀ ਬਣਦੀ ਆ, ਖੋਏ ਵਰਗੀ ਬਣ ਜਾਂਦੀ ਹੈ, ਨਾਲੇ ਸੰਘਣੀ ਬਣ ਜਾਂਦੀ ਆ। ਅਤੇ ਇਸ ਤਰ੍ਹਾਂ ਪਹਿਲਾਂ ਤੁਸੀਂ ਪਾਣੀ ਘੱਟ ਪਾ ਕੇ ਉਬਾਲ ਲਿਓ ਜੀ। ਪਤੀਲੇ 'ਚ, ਕੜਾਹੀ 'ਚ ਬਣਾ, ਜਿਸ 'ਚ ਕਾਸੇ 'ਚ ਮਰਜ਼ੀ ਬਣਾ ਲਿਓ, ਪਰ ਮੈਂ ਤਾਂ ਕੁੱਕਰ 'ਚ ਬਣਾ ਕੇ ਬਾਅਦ 'ਚ ਫਰਾਈ ਪੈਨ 'ਚ ਕੱਢ ਲੈਂਦੀ ਹੁੰਦੀ ਹਾਂ। ਫਿਰ ਉਸ ਤੋਂ ਬਾਅਦ ਦੁੱਧ ਦੀ ਮਲਾਈ ਪਾ ਕੇ ਅਤੇ ਇਹਨੂੰ ਇਸ ਤਰ੍ਹਾਂ ਕਾੜ੍ਹ ਲਈਦਾ ਵਾ, ਕਿਉਂਕਿ ਜੀ ਸਭ ਨੂੰ ਪਤਾ ਤੁਹਾਨੂੰ ਹੈ ਨਾ, ਜਦੋਂ ਨਮਕ ਪਾ ਦਈਏ, ਨੂਣ ਪਾ ਦਈਏ ਤਾਂ ਫਟ ਜਾਂਦੀ ਆ। ਅਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹਿਲਾਈ ਚੱਲਾਂਗੇ, ਸਾਈਡਾਂ ਤੋਂ ਲਾਹੀ ਚੱਲਾਂਗੇ, ਕਿਉਂਕਿ ਜੀ ਕਰੀਮ ਪਾ ਪਾਉਣ ਕਰਕੇ ਨਾ ਇਹ ਸਾਈਡਾਂ 'ਤੇ ਲੱਗੂਗੀ ਵੀ। ਅਤੇ ਸਿਮ 'ਤੇ ਗੈਸ ਕਰਕੇ ਤੁਸੀਂ ਇਸ ਨੂੰ ਹੌਲੀ ਹੌਲੀ ਰਿੰਨ੍ਹ ਲਿਓ, ਬਹੁਤ ਟੇਸਟੀ ਬਣੂਗੀ ਸਬਜ਼ੀ। ਅਤੇ ਤੁਹਾਨੂੰ ਇਹ ਮੇਰੀ ਸਬਜ਼ੀ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਲਾਈਕ ਕਮੈਂਟ ਕਰਕੇ ਦੱਸਿਓ ਜੀ। ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਆ। ਅਤੇ ਇਸੇ ਤਰ੍ਹਾਂ ਬਣਾਉਣ ਦਾ ਤਰੀਕਾ ਜੀ ਤਾਂ ਉਹੀ ਆ, ਬਸ ਸਿਰਫ ਮਲਾਈ ਨਾਲ ਟੇਸਟੀ ਬਣਨੀ ਆ। ਤੋਰੀਆਂ ਦੀ ਸਬਜ਼ੀ ਮਲਾਈ ਪਾ ਕੇ ਬਣਾਉਂਗੇ ਤਾਂ ਬਹੁਤ ਵਧੀਆ ਬਣੂਗੀ, ਉਂਗਲਾਂ ਚੱਟਦੇ ਰਹਿ ਜਾਓਗੇ, ਟੇਸਟੀ ਟੇਸਟੀ ਸਬਜ਼ੀ ਬਣਦੀ ਆ। ਠੀਕ ਹੈ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ ਵੀਡੀਓ ਵੇਖਣ ਲਈ। ਓਕੇ, ਬਾਏ ਜੀ।